2008 2019 ਤੇ 2023 ਦੇ ਵਿੱਚ ਦਰਿਆ ਸਤਲੁਜੰਦਰ ਪਾਣੀ ਦਾ ਪੱਧਰ ਵਧਣ ਦੇ ਕਾਰਨ ਪਿੰਡ ਮਡਾਲਾ ਦੇ ਨੇੜੇ ਉੱਤੇਨ ਵਾਰ ਬੰਨ ਟੁੱਟ ਚੁੱਕਿਆ ਜਿਸ ਤੋਂ ਬਾਅਦ ਵੀ ਅਸੀਂ ਮਜ਼ਬੂਤੀ ਦੇ ਲਈ ਚੰਗੀ ਪੱਧਰ ਉੱਤੇ ਸੰਤ ਸਚਿਵਾਲ ਦੇ ਕਰ ਸੇਵਕਾਂ ਸੁਭੇ ਪਰ ਦੀ ਸੰਗਤ ਦੇ ਸਰਕਾਰ ਵੱਲੋਂ ਵੱਡੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਬੰਨ ਨੂੰ ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਮਜ਼ਬੂਤ ਕਰ ਲਿਆ ਗਿਆ ਬੰਨ ਦੇ ਉੱਪਰ ਵੱਡੀ ਪੱਧਰ ਉਤੇ ਮਿੱਟੀ ਪਾਈ ਗਈ ਹੈ ਗਨੀਮਤ ਰਹੇ ਕਿ ਦਰਿਆ ਸਤਲੁਜ ਵਿੱਚ ਪਾਣੀ ਦਾ ਪੱਧਰ ਨਾ ਵਧੇ ਇਸ ਬਾਬਤ ਅੱਜ ਸਾਡੀ ਟੀਮ ਵੱਲੋਂ ਗਰਾਊਂਡ ਜ਼ੀਰੋ ਉਤੇ ਪਹੁੰਚ ਕੇ ਮੌਕੇ ਦੇ ਹਾਲਾਤਾਂ ਦੀ ਜਾਣਕਾਰੀ ਲਈ ਗਈ ਹੈ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਕਿਸਾਨਾਂ ਨੇ ਦੱਸਿਆ ਕਿ ਕਈ ਸਰਕਾਰਾਂ ਬੀਤ ਗਈਆਂ ਪਰ ਇਸ ਬੰਨ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਪਹਿਲੀ ਸਰਕਾਰ ਮਾਨ ਸਰਕਾਰ ਹੈ ਜਿਸ ਨੇ ਇਸ ਬੰਨ ਦੇ ਉੱਤੇ ਮਿੱਟੀ ਪਵਾਈ ਹੈ ਪਹਿਲਾਂ ਇਹ ਬੰਨ 15 ਫੁੱਟ ਸੀ ਹੁਣ ਇਸ ਨੂੰ 20 ਫੁੱਟ ਕੀਤਾ ਜਾ ਰਿਹਾ ਹੈ ਉਹਨਾਂ ਮੰਗ ਕੀਤੀ ਹੈ ਕਿ ਸੰਬੰਧਿਤ ਉੱਤੇ ਸੜਕ ਦਾ ਨਿਰਮਾਣ ਕਰਵਾਇਆ ਜਾਵੇ ਅਤੇ ਨਾਲ ਹੀ ਬੰਨਨ ਨੂੰ ਕਿਨਾਰਿਆਂ ਤੋਂ ਪੱਥਰ ਦੇ ਨਾਲ ਹੋਰ ਮਜ਼ਬੂਤ ਕੀਤਾ ਜਾਵੇ ਮੈਂ ਕੁਲਵਿੰਦਰ ਸਿੰਘ ਅਰੜੋ ਕੋਮੇਟੀ ਪ੍ਰਧਾਨ ਆਪ ਜੀ ਨਾਲ ਗੱਲ ਕਰ ਰਿਹਾ ਇਹ ਜਿਹੜੇ ਬੰਨ ਤੇ ਆਪਾਂ ਖੜੇ ਆ ਇੱਥੇ ਹੀ ਬੰਨ 2019 ਦੇ ਵਿੱਚ ਬੰਨ ਟੁੱਟਿਆ ਸੀ ਜਿਸ ਦੇ ਨਾਲ ਬਹੁਤ ਵੱਡਾ ਇਲਾਕੇ ਦਾ ਨੁਕਸਾਨ ਹੋਇਆ ਸੀ ਇਹ ਬੰਨ ਇੱਥੋਂ ਕਰੀਬ ਰੇਲਵੇ ਲਾਈਨ ਤੋਂ ਤਕਰੀਬਨ 2.5 ਕਿਲੋਮੀਟਰ ਦਾ ਏਰੀਆ ਬਣਦਾ ਜਿੰਨੀ ਵਾਰ ਬੰਨ ਟੁੱਟਿਆ ਇਸ ਤੋਂ ਪਿੱਛੇ ਹੀ ਟੁੱਟਦਾ ਰਿਹਾ ਪਾਣੀ ਇਹ ਜਿਹੜਾ ਕਾਗਜ਼ਾਂ ਵਿੱਚ ਦਰਿਆ ਦਾ ਬੰਨ ਨਹੀਂ ਸੀ ਇਹ ਚਿੱਟੀ ਵੇਂ ਦਾ ਸੱਚਾ ਬੰਨ ਮੰਨਿਆ ਜਾਂਦਾ ਇਹਦੀ ਜਿਹੜੀ ਨੂੰ ਵੇਂ ਦਾ ਬੰਨ ਹੀ ਮੰਨਿਆ ਜਾਂਦਾ ਉੱਪਰੋਂ ਵੇਂ ਦੇ ਬੰਨ 15 ਫੁੱਟ ਹੁੰਦੇ ਦਰਿਆ ਦਾ 20 ਫੁੱਟ ਹੁੰਦਾ ਇਹ 23 ਦੇ ਬਾਅਦ ਇਹ ਕੇਸ ਨੂੰ 20 ਫੁੱਟ ਬੰਨ ਕੀਤਾ ਗਿਆ ਦਰਿਆ ਦਾ ਬੰਨ ਮੰਨਿਆ ਗਿਆ ਉਸ ਕਰਕੇ ਇਸ ਦਰਿਆ ਤੇ ਹੁਣ ਇਹਨੂੰ ਬੰਨ ਨੂੰ ਮਤਲਬ ਕਿ ਮਿੱਟੀ ਪਾਈ ਜਾ ਰਹੀ ਹੈ ਪਹਿਲਾਂ ਬਾਬਾ ਜੀ ਦੇ ਉਦਮ ਸਦਕਰ ਸੰਗਤਾਂ ਨੇ ਨਾਲ ਕੇ ਨਾਲ ਮਿੱਟੀ ਪਾਈ ਹੈ ਹੁਣ ਸਰਕਾਰ ਪਾਰੀ ਹੈ ਸਾਡੀ ਸੁਰਤ ਵਿੱਚ ਇਹ ਪਹਿਲੀ ਵਾਰ ਬੰਨਾਂ ਦੇ ਮਿੱਟੀ ਪਈ ਹੈ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਅਸੀਂ ਆਪਣੇ ਜਿਹੜੇ ਐਸਡੀਓ ਸਾਹਿਬ ਸੀ ਸਾਡੇ ਕਸ਼ਮਿੰਦਰ ਸਿੰਘ ਜੀ ਉਹਨਾਂ ਦੇ ਥੱਲੇ ਜੇਈ ਸਾਹਿਬ ਜਾਂ ਉਹਨਾਂ ਦੇ ਅਫਸਰ ਸਾਹਿਬਾ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਹੜੇ ਸਾਨੂੰ ਉੰਨੀ ਜਿਹੀ ਵਿਸ਼ਵਾਸ ਦਿਵਾਉਂਦੇ ਰਹਿ ਪਾਈ ਅਸੀਂ ਅਗਲੀ ਵਾਰ ਇਹ ਰਹਿ ਨਹੀਂ ਦਿੰਦੇ ਤੇ ਡੇਕ ਬਜੋਰੀ ਰਹਿਣ ਦੇ ਕਾਫੀ ਹੱਦ ਤੱਕ 70% ਮਾਰਨ ਨੂੰ ਮੁਕੰਮਲ ਹੋ ਗਿਆ ਹਰੀ ਮਿੱਟੀ ਦਾ ਕਾਰਜ ਚੱਲਦਾ ਸੀ بارشਾਂ ਕਰਕੇ ਰੁਕ ਗਿਆ ਰਿਆ ਹੁਣ ਇਹਦੇ ਤੇ ਸਾਨੂੰ ਜੋ ਪਤਾ ਲੱਗ ਰਿਹਾ ਡਿਪਾਰਟਮੈਂਟ ਵਾਲੋਂ ਵੀ ਸੜਕ ਵੀ ਬਣਨੀ ਹੈ ਅਸੀਂ ਕਹਿੰਦੇ ਜੇ ਤਾਂ ਸੜਕ ਵੀ ਬਣਨੀ ਹੈ ਇਹਦੇ ਨਾਲ ਅੰਦਰ ਪੱਥਰਾਂ ਦੀ ਈ ਦੀਵਾਰ ਵੀ ਲੱਗਣੀ ਚਾਹੀਦੀ ਆ ਤਾਂ ਕਿ ਕੋਈ ਖੋਡ ਨਾ ਪਵੇ ਮਿੱਟੀ ਘਾੜ ਨਾ ਪਵੇ ਇਹ ਇਲਾਕੇ ਤੱਕ ਛੋਟਾ ਬੰਨ ਅਸੀਂ ਕਹਾਂਗੇ ਵੀ 11 ਕਿਲੋਮੀਟਰ ਸਿੱਧਾ ਬੰਨ ਇਥੋਂ ਲੱਗਦਾ ਨਵੇਂ ਪਿੰਡ ਤੱਕ ਇਹਦੇ ਨਾਲ ਤਿੰਨ ਲਿੰਕ ਰੋਡਾਂ ਲੱਗ ਉੱਦਦੀਆਂ ਨੇ ਜੇ ਕਿਸੇ ਇਧਰ ਏਰੀਏ ਨੇ ਕਿਸੇ ਨੇ ਫਿਰੋਜਪੁਰ ਨੂੰ ਜਾਣਾ ਤੇ ਇਹ ਇੱਕ ਬਾਈਪਾਸ ਦਾ ਵੀ ਵੱਡਾ ਕੰਮ ਦੇ ਦੇਗਾ ਤੇ ਮਤਲਬ ਕਿ ਸਾਡੀ ਟ੍ਰੈਫਿਕ ਚ ਵੀ ਸੁਧਾਰ ਆਏਗਾ ਮਤਲਬ ਕਿ ਦਰਿਆਵਾਂ ਦੇ ਜਿਹੜੇ ਬੰਨ ਨੇ ਜਿਨ੍ਹਾਂ ਉੱਪਰ ਦੀ ਸੜਕਾਂ ਬਣ ਜਾਣ ਬਾਹ ਟੁੱਟਣ ਨਾ ਤੇ ਇੱਕ ਸਾਡੇ ਬਾਈਪਾਸ ਵੀ ਬਣਦੇ ਨੇ ਖਾਸ ਕਰਕੇ ਦਰਿਆਵਾਂ ਦੀ ਜਿਹੜੀ ਸਫਾਈ ਆ ਇਹ ਜਿਹੜਾ ਸਾਡੇ ਸਤਲੋਜ ਦਰਿਆ ਦੀ ਪੁਲ ਦੇ ਦੋਨੇ ਬੰਨਿਓ ਆਮ ਲੋਕਾਂ ਨੂੰ ਖੋਲ ਹੋਣੀ ਚਾਹੀਦੀ ਹੈ ਜਦੋਂ ਮਾਈਨਿੰਗ ਮਹਿਕਮਾ ਨਹੀਂ ਸੀਗਾ ਉਦੋਂ ਕੋਈ ਬਣਾਈ ਨਹੀਂ ਸੀ ਮਾਈਨਿੰਗ ਜਦੋਂ ਮਹਿਕਮਾ ਚੱਲਿਆ ਉਹਨੇ ਮਿੱਟੀ ਚੱਕਣੋਂ ਹਟ ਕੇ ਲੋਕੀ ਕਬਜ਼ੇ ਕਰ ਲੈਣਾ ਪਿਆ ਥਲੇ ਇਹ ਲੋਕ ਮਿੱਟੀ ਦਰਿਆਵਾਂ ਨੇ ਇੱਕ ਬੰਨੇ ਵਧਣੀ ਇੱਕ ਬੰਨੇ ਸਿੱਟਣੀ ਆ ਕਿੱਥੇ ਜਿੱਥੇ ਲੋੜ ਆ ਦਰਿਆਵਾਂ ਦੇ ਨੋਚਾ ਲਾਉਣ ਦਰਿਆਵਾਂ ਨੂੰ ਸਿੱਧਾ ਕਰਨ ਦਰਿਆ ਦੀ ਸਫਾਈ ਹੁੰਦੀ ਰਹੇ ਹਰੀ ਗਿਆ ਤੱਕ ਦਰਿਆ ਭਰਿਆ ਪਿਆ ਸਰਕਾਰ ਨੂੰ ਬੜੀ ਮਿੱਟੀ ਦੀ ਲੋੜਾ ਰੋੜਾਂ ਤੇ ਸਾਡੀ ਬੇਨਤੀ ਆ ਤੇ ਮਾਧਿਅਮ ਭਰਾਈ ਇਹ ਦਰਿਆਵਾਂ ਨੂੰ ਡੁੱਗੇ ਕੀਤਾ ਜਾਵੇ ਤੇ ਲੋਕਾਂ ਦੀ ਜਾਨਵਾਲ ਦੀ ਰਾਖੀ ਕੀਤੀ ਜਾਵੇ ਧੰਨਵਾਦ